ਸੋਹੀ ਸਾਹਿਬ, ਹਲਕਾ ਦਿੜਬਾ ਦੇ ਵਿੱਚ ਅੱਜ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ। ਪੂਰੇ ਪੰਜਾਬ ਦੀ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰਕੇ ਆਏ ਹੋਗੇ, ਕਿਸ ਤਰ੍ਹਾਂ ਦਾ ਸੰਗਤ ਵੱਲੋਂ ਜਿਹੜਾ ਹੁੰਗਾਰਾ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਬਾਬਾ ਵਿਸ਼ਵਕਰਮਾ ਦੇ ਜਨਮ ਦਿਹਾੜੇ ਦੀਆਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਦਿੜਬਾ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦਾ ਹੈਗੇ ਤੇ ਇਹ ਵੀ ਸੰਦੇਸ਼ ਦਿੰਦਾ ਵੀ ਜਿਵੇਂ ਬਾਬਾ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਆਪਾਂ ਚੱਲੀਏ, ਜਿਹੜੀਆਂ ਸਿੱਖਿਆਵਾਂ ਤੀਆਂ ਉਹਨਾਂ ਨੂੰ ਆਪਾਂ ਉਹ ਕਰੀਏ ਨਾ, ਉਹਦੇ ਲਈ ਆਪਾਂ ਸਭ ਤੋਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਲੋਕਾਂ ਨੇ ਬੁਲਾਇਆ ਹੈਗਾ। ਮੈਂ ਪਿੰਡਾਂ, ਪੰਜ ਛੇ ਪਿੰਡਾਂ ਜਾ ਕੇ ਆਇਆ, ਹੁਣ ਦਿੜਬੇ ਜਾਣਾ ਹੈ ਜੇ ਰੋਗਲੇ ਜਾਣਾ ਹੈਗਾ, ਕਈ ਪਿੰਡਾਂ ਦੇ ਵਿੱਚ। ਤੇ ਇਸ ਦਿਹਾੜੇ ਤੇ, ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੜਬਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ।
ਕਿੰਨੀਆਂ ਕੁ ਸੜਕਾਂ ਨੇ ਜਿਹੜੀਆਂ ਰਹਿੰਦੀਆਂ ਨੇ ਜਾਂ ਬਾਕੀ ਕਿਸ ਤਰ੍ਹਾਂ ਦੇ ਕੰਮ ਨੇ ਜਿਹੜੇ ਪੈਂਡਿੰਗ ਰਹਿੰਦੇ ਨੇ?
ਦੇਖੋ ਜੀ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਹਲਕਾ ਹੈ ਦਿੜਬਾ, ਪੂਰੇ ਪੰਜਾਬ ਦੇ ਵਿੱਚ ਲੋਕ ਜਾਣਦੇ ਨੇ। ਇਹ ਵਿਕਾਸ ਪੁਰਸ਼ ਕੁੰਵਰਪਾਲ ਸਿੰਘ ਚੀਮਾ ਨੂੰ ਕੋਈ ਵੀ ਸੜਕ ਹੀ ਰਹੀ ਨਹੀਂ ਜਿਹੜੀ ਕੋਈ 50 ਸਾਲ ਤੋਂ ਲੋਕਾਂ ਨੇ ਮੰਗਾਂ ਸੀ, ਕੱਚੇ ਪਏ ਤੇ ਉਹ ਵੀ ਪੱਕੇ ਕਰਤੇ, ਪੁਲਾਂ ਦਾ ਚੱਲਦਾ ਹੈਗਾ, ਸਕੂਲਾਂ ਦੇ ਵਿੱਚ ਜਿਹੜੇ ਕਮਰੇ ਪੈਣ ਵਾਲੇ, ਸਾਡਾ ਕਮਿਊਨਿਟੀ ਹਾਲ ਬਣ ਰਹੇ ਨੇ ਪਿੰਡਾਂ ਦੇ ਵਿੱਚ ਤੇ ਹਸਪੀਟਲ ਬਣਿਆ ਹੈਗਾ ਕੌਹਰੀਆਂ ਦੇ ਵਿੱਚ ਬਹੁਤ ਵੱਡਾ 11 ਕਰੋੜ ਰੁਪਏ ਦੀ ਲਾਗਤ ਨਾਲ ਤੇ ਵੱਖ-ਵੱਖ ਕੰਮ ਚੱਲ ਰਹੇ ਨੇ ਜਿਹੜੇ ਸਾਰੇ ਜੀ ਪੂਰੇ।
ਹਸਪਤਾਲ ਦੀ ਗੱਲ ਕਰੀਏ, ਸੰਖੇਪ ਦੇ ਵਿੱਚ ਦੱਸਣਾ ਚਾਹੋ ਕਦੋਂ ਕੁ ਜਿਹੜਾ ਉਹਦਾ ਮੰਨ ਲਓ ਲੋਕਾਂ ਨੂੰ ਸਪੁਰਦ ਕੀਤਾ ਜਾਊਗਾ, ਬਿਲਡਿੰਗ ਬਣ ਕੇ ਤਿਆਰ ਹੋ ਚੁੱਕੀ ਹੈ?
ਉਹਦੀ ਬਿਲਡਿੰਗ ਬਣ ਕੇ ਪੂਰੀ ਤਿਆਰ ਹੋਊਗੀ, ਉਹਨੂੰ ਅਸੀਂ ਨਵੇਂ ਸਾਲ ਦੇ ਉੱਪਰ ਮੁੱਖ ਮੰਤਰੀ ਜੀ ਜਾਂ ਵਿੱਤ ਮੰਤਰੀ ਨਾ ਉਹਦਾ ਉਦਘਾਟਨ ਕਰਨਗੇ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜੂਗੀ।